ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Motivational Jass ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮੈਨੂੰ ਪੂਰੀ ਉਮੀਦ ਇਹ ਵੀ ਆ ਕਿ ਤੁਹਾਨੂੰ ਮੇਰੀਆਂ ਪਹਿਲਾਂ ਵਾਲੀਆਂ ਵੀਡੀਓਜ਼ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ। ਮੈਨੂੰ ਤੁਹਾਡੇ ਬਹੁਤ ਸਾਰੇ ਮੈਸੇਜੇਸ ਮਿਲੇ ਨੇ, thank you so much ਇੰਨਾ ਐਪਰੀਸ਼ੀਏਟ ਕਰਨ ਲਈ, ਤੇ ਅੱਗੇ ਵੀ ਮੇਰੇ ਚੈਨਲ ਨੂੰ ਇੰਨਾ ਹੀ ਪਿਆਰ ਦਿੰਦੇ ਰਹੋ ਤਾਂ ਕਿ ਮੈਂ ਹੋਰ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਕਿ ਮੋਟੀਵੇਸ਼ਨਲ ਨੇ, ਤੁਹਾਨੂੰ ਬੂਸਟ ਅਪ ਦਿੰਦੀਆਂ ਨੇ ਜ਼ਿੰਦਗੀ 'ਚ ਕੁਝ ਕਰਨ ਲਈ, ਸੋ ਮੈਂ ਇਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਹੋਰ ਲੈ ਕੇ ਆਉਂਦੀ ਰਹਾਂ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਅਸੀਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਈ ਹਾਂ ਮੈਂ ਤੁਹਾਡੇ ਲਈ। ਇੱਕ ਨਵੇਂ ਟੌਪਿਕ ਤੇ ਗੱਲ ਕਰਾਂਗੇ ਅਸੀਂ, ਜਿਹੜਾ ਕਿ ਅੱਜ ਕੱਲ ਇਹ ਬਹੁਤ ਹੀ ਡਿਮਾਂਡਿੰਗ ਆ। ਮੈਨੂੰ ਇਹ ਲੱਗਦਾ ਕਿ ਬਹੁਤ ਹੀ ਡਿਮਾਂਡਿੰਗ ਆ। ਹਰ ਜਿਹੜਾ ਏਜ ਦੇ ਜਿਹੜੇ ਪਰਸਨ ਨੇ, ਚਾਹੇ ਉਹ ਬੱਚੇ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਨੌਜਵਾਨ ਨੇ, ਹਰ ਇੱਕ ਏਜ ਦੇ ਜਿਹੜੇ ਲੋਕ ਨੇ ਉਹਨਾਂ ਲਈ ਇਹ ਜਿਹੜਾ ਟੌਪਿਕ ਆ ਬਹੁਤ ਹੀ ਡਿਮਾਂਡਿੰਗ ਆ। ਤੇ ਅਸੀਂ ਇਸ ਇਸ ਜਿਹੜੀ ਪ੍ਰੋਬਲਮ ਆ ਇਹਨੂੰ ਬਹੁਤ ਫੇਸ ਕਰਦੇ ਪਏ ਆ। ਸਾਰੇ ਹੀ ਅਸੀਂ ਇਸ ਪ੍ਰੋਬਲਮ ਦੇ ਵਿੱਚੋਂ ਕਿਤੇ ਨਾ ਕਿਤੇ ਲੰਘ ਰਹੇ ਹਾਂ ਤੇ ਕਦੇ ਨਾ ਕਦੇ ਲੰਘੇ ਜ਼ਰੂਰ ਹਾਂ। ਸੋ ਇਹ ਜਿਹੜਾ ਸਾਡਾ ਅੱਜ ਦਾ ਟੌਪਿਕ ਆ ਡਿਪਰੈਸ਼ਨ, ਕਿ ਡਿਪਰੈਸ਼ਨ ਐਕਚੁਅਲ ਦੇ ਵਿੱਚ ਹੈ ਕੀ, ਡਿਪਰੈਸ਼ਨ ਹੁੰਦਾ ਕਿਉਂ ਆ, ਇਹ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਰੀਫ ਦੇ ਵਿੱਚ ਬਹੁਤ ਹੀ ਬੇਸਿਕ ਤੱਕ ਜਾ ਕੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਮੈਂ ਪਹਿਲੀ ਵੀਡੀਓ 'ਚ ਵੀ ਤੁਹਾਨੂੰ ਦੱਸਦੀ ਹੁੰਦੀ ਆ ਕਿ ਅਸੀਂ ਸਾਰੇ ਮਿਡਲ ਕਲਾਸ ਫੈਮਲੀਜ਼ ਦੇ ਵਿੱਚੋਂ ਆ, ਅਸੀਂ ਸਾਰੇ ਬਹੁਤ ਹੀ ਨਾਰਮਲ ਫੈਮਲੀਜ਼ ਦੇ ਵਿੱਚੋਂ ਆ। ਸਾਡੀਆਂ ਬਹੁਤ ਹੀ ਹਾਈ ਫਾਈ ਪ੍ਰੋਬਲਮਸ ਨਹੀਂ ਹੈਗੀਆਂ, ਸਾਡੀਆਂ ਬਹੁਤ ਹੀ ਨਾਰਮਲ, ਬਹੁਤ ਹੀ ਬੇਸਿਕ ਜਿਹੀਆਂ ਪ੍ਰੋਬਲਮ ਨੇ ਜਿਨ੍ਹਾਂ ਨੂੰ ਅਸੀਂ ਸਾਰੇ ਫੇਸ ਕਰਦੇ ਪਏ ਆ। ਸੋ ਮੈਂ ਤੁਹਾਨੂੰ ਬਹੁਤ ਹਾਈ ਲੈਵਲ ਤੱਕ ਜਾ ਕੇ ਐਕਸਪਲੇਨ ਨਹੀਂ ਕਰੂੰਗੀ ਕਿ ਐਕਚੁਅਲ 'ਚ ਡਿਪਰੈਸ਼ਨ ਕੀ ਆ। ਮੈਂ ਤੁਹਾਨੂੰ ਬਹੁਤ ਹੀ ਬੇਸਿਕ ਲੈਵਲ ਤੱਕ ਜਾ ਕੇ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਕਿ ਐਕਚੁਅਲ ਦੇ ਵਿੱਚ ਡਿਪਰੈਸ਼ਨ ਹੈ ਕੀ ਆ, ਇਹ ਹੁੰਦਾ ਕਿਉਂ ਆ, ਇਹਦੇ ਕਾਰਨ ਕੀ ਨੇ ਤੇ ਇਹਦਾ ਸੋਲੂਸ਼ਨ ਕੀ ਆ, ਅਸੀਂ ਇਹਦੇ ਤੋਂ ਬਚ ਕਿਵੇਂ ਸਕਦੇ ਆ ਤੇ ਕੌਣ-ਕੌਣ ਡਿਪਰੈਸ਼ਨ ਦਾ ਜਿਹੜਾ ਮਰੀਜ਼ ਆ, ਕੌਣ-ਕੌਣ ਡਿਪਰੈਸ਼ਨ ਦਾ ਸ਼ਿਕਾਰ ਆ ਜਿਹੜਾ ਅੱਜਕੱਲ ਹੋ ਰਿਹਾ। ਪਹਿਲਾਂ ਅਸੀਂ ਗੱਲ ਕਰਾਂਗੇ ਕਿ ਡਿਪਰੈਸ਼ਨ ਐਕਚੁਅਲ ਦੇ ਵਿੱਚ ਹੈ ਕੀ ਆ। ਡਿਪਰੈਸ਼ਨ ਕੋਈ ਬਿਮਾਰੀ ਨਹੀਂ, ਸੱਚੀ ਗੱਲ ਆ। ਤੁਹਾਨੂੰ ਇਹ ਗੱਲ ਜਾਣ ਕੇ ਮੇਰੀ ਬੜੀ ਹੈਰਾਨੀ ਹੋਊਗੀ ਕਿ ਡਿਪਰੈਸ਼ਨ ਐਕਚੁਅਲ ਦੇ ਵਿੱਚ ਕੋਈ ਬਿਮਾਰੀ ਨਹੀਂ, ਡਿਪਰੈਸ਼ਨ ਇੱਕ ਸੋਚ ਹੈ, ਇੱਕ ਥਿੰਕਿੰਗ ਹੈ ਜੋ ਅਸੀਂ ਆਪਣੇ ਅੰਦਰ ਪਾਲ ਲੈਂਦੇ ਆ। ਡਿਪਰੈਸ਼ਨ ਇੱਕ ਓਵਰ ਥਿੰਕਿੰਗ ਆ, ਜੋ ਅਸੀਂ ਸਪੋਜ਼ ਅਸੀਂ ਕੋਈ ਵੀ ਚੀਜ਼ ਓਵਰ ਤੱਕ ਸੋਚ ਲੈਂਦੇ ਆ।
ਕਿਸੇ ਪਰਸਨ ਨੇ ਸੋਚ ਲਿਆ ਕਿ ਉਹਨੂੰ ਜੇ ਜੌਬ ਨਾ ਮਿਲੀ ਤਾਂ ਦੇਖ ਪਤਾ ਨਹੀਂ ਕੀ ਹੋਣਾ, ਪਰ ਇੱਕ ਪਰਸਨ ਨੇ ਸੋਚ ਲਿਆ ਕਿ ਜੇ ਉਹਨੂੰ ਜੌਬ ਨਾ ਮਿਲੀ ਤਾਂ ਉਹਨੂੰ ਪੈਸੇ ਕਿੱਥੋਂ ਆਣਗੇ, ਉਹਦੇ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ, ਉਹਦੇ ਬੱਚਿਆਂ ਦੀ ਫੀਸ ਕਿਵੇਂ ਜਾਊ, ਜੇ ਉਹਦੇ ਬੱਚਿਆਂ ਦੀ ਫੀਸ ਨਹੀਂ ਜਾਊਗੀ ਤਾਂ ਉਹਦੇ ਸਕੂਲ ਤੋਂ ਕਾਲ ਆਊਗੀ, ਜੇ ਉਹਦੇ ਸਕੂਲ ਤੋਂ ਕਾਲ ਆਊਗੀ ਤਾਂ ਫਿਰ ਉਹਦੀ ਵਾਈਫ ਨਾਲ ਵੀ ਲੜਾਈ ਹੋ ਸਕਦੀ ਹੈ, ਜੇ ਉਹਦੀ ਵਾਈਫ ਨਾਲ ਲੜਾਈ ਹੋ ਹੋਊਗੀ, ਮਤਲਬ ਬਾਲ ਕੀ ਖਾਲ ਉਤਾਰਨਾ। ਇੱਕ ਡਿਪਰੈਸ਼ਨ ਜਿਹੜਾ ਮੈਂ ਤੁਹਾਨੂੰ ਬਹੁਤ ਹੀ ਸਿੰਪਲ ਜੀ, ਬਹੁਤ ਹੀ ਬੇਸਿਕ ਜੀ ਜਿਹੜੀ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਆ ਕਿ ਡਿਪਰੈਸ਼ਨ ਕਿਸੇ ਚੀਜ਼ ਨੂੰ ਓਵਰ ਥਿੰਕ ਕਰਨਾ, ਕਿਸੇ ਚੀਜ਼ ਨੂੰ ਬਹੁਤ ਹੀ ਲੰਮਾ ਚੌੜਾ ਸੋਚ ਲੈਣਾ, ਇਹ ਹੈ ਡਿਪਰੈਸ਼ਨ। ਡਿਪਰੈਸ਼ਨ ਕੋਈ ਬਿਮਾਰੀ ਨਹੀਂ, ਕੋਈ ਜ਼ਖਮ ਨਹੀਂ ਕਿ ਤੁਹਾਨੂੰ ਤੁਹਾਡੀ ਬਾਡੀ ਤੇ ਦਿਖੂਗਾ। ਡਿਪਰੈਸ਼ਨ ਇੱਕ ਚਿੰਤਾ, ਇੱਕ ਐਂਜ਼ਾਈਟੀ ਆ ਜਿਹੜੀ ਤੁਹਾਨੂੰ ਅੰਦਰੋਂ ਅੰਦਰ ਹੀ ਖਾਂਦੀ ਆ। ਤੁਸੀਂ ਕਿਸੇ ਵੀ ਚੀਜ਼ ਬਾਰੇ, ਕਿਸੇ ਵੀ ਗੱਲ ਬਾਰੇ ਬਾਰ-ਬਾਰ ਬਾਰ-ਬਾਰ ਸੋਚੀ ਜਾਂਦੇ ਹੋ ਤੇ ਤੁਸੀਂ ਉਹਨੂੰ ਇੰਨਾ ਇਸ ਪੀਕ ਤੱਕ ਸੋਚ ਲੈਂਦੇ ਹੋ ਕਿ ਤੁਸੀਂ ਉਹ ਉਹਦੀ ਪੂਰੀ ਉਹ ਛਿੱਲ ਉਤਾਰ ਦਿੰਦੇ ਹੋ ਉਸ ਗੱਲ ਦੀ, ਤੇ ਉਹ ਉਹ ਚਿੰਤਾ ਬਣ ਜਾਂਦੀ ਆ। ਕਹਿੰਦੇ ਚਿੰਤਾ ਚਿਤਾ ਸਮਾਨ ਹੁੰਦੀ ਆ, ਫਿਰ ਉਹ ਜਿਹੜੀ ਗੱਲ ਆ ਪੂਰੀ ਉਹ ਚਿੰਤਾ ਬਣ ਜਾਂਦੀ ਆ ਤੇ ਉਹੀ ਬਣਦੀ ਆ ਡਿਪਰੈਸ਼ਨ। ਜਦੋਂ ਤੁਸੀਂ ਦੇਖੋ, ਤੁਸੀਂ ਇੱਕ ਮਸ਼ੀਨਰੀ ਵੀ ਹੁੰਦੀ ਆ ਨਾ, ਉਹਨੂੰ ਵੀ ਰਿਲੈਕਸ ਨਹੀਂ ਦਓਗੇ ਤਾਂ ਉਹਨੇ ਵੀ ਖਰਾਬ ਹੋ ਜਾਣਾ, ਉਹ ਵੀ ਜ਼ਿਆਦਾ ਟਾਈਮ ਕੰਮ ਨਹੀਂ ਕਰ ਪਾਊਗੀ। ਤੁਸੀਂ ਫੋਨ ਦੀ ਐਗਜ਼ਾਮਪਲ ਲੈ ਲਓ, ਤੁਸੀਂ ਫੋਨ ਨੂੰ ਕੰਟੀਨਿਊ ਚਲਾਈ ਜਾਂਦੇ ਹੋ, ਚਲਾਈ ਜਾਂਦੇ ਹੋ, ਉਹ ਵੀ ਇੱਕ ਵਾਰ ਮੈਸੇਜ ਜ਼ਰੂਰ ਦੇ ਦਿੰਦਾ ਕਿ ਤੁਹਾਡਾ ਫੋਨ ਓਵਰਹੀਟ ਹੋ ਗਿਆ, ਇਹਨੂੰ ਥੋੜੇ ਟਾਈਮ ਲਈ ਪਾਸੇ ਰੱਖ ਦਿਓ। ਸ਼ਾਇਦ ਇਹ ਗੱਲ ਮੇਰੇ ਨਾਲ ਕਈ ਲੋਕ ਸਹਿਮਤ ਹੋਣਗੇ, ਤੁਹਾਡਾ ਫੋਨ ਵੀ ਤੁਹਾਨੂੰ ਮੈਸੇਜ ਦੇ ਦਿੰਦਾ ਕਿ ਤੁਹਾਡਾ ਫੋਨ ਓਵਰਹੀਟ ਹੋ ਗਿਆ, ਇਹਨੂੰ ਪਾਸੇ ਰੱਖ ਦਿਓ। ਸੇਮ ਸਾਡਾ ਦਿਮਾਗ ਆ, ਉਹਦੇ ਚ ਫਾਲਤੂ ਦੇ ਥਾਟ ਭਰੀ ਜਾਣਾ ਭਰੀ ਜਾਣਾ, ਉਹ ਵੀ ਕਈ ਵਾਰ ਹੀਟ ਹੋ ਜਾਂਦਾ, ਤੇ ਜਦੋਂ ਸਾਡਾ ਦਿਮਾਗ ਹੀਟ ਹੋ ਜਾਂਦਾ ਉਹ ਹੁੰਦਾ ਡਿਪਰੈਸ਼ਨ। ਹੋਪ ਤੁਸੀਂ ਸਮਝ ਗਏ ਹੋਵੋਗੇ ਕਿ ਡਿਪਰੈਸ਼ਨ ਹੈ ਕੀ ਹੈ। ਸੋ ਡਿਪਰੈਸ਼ਨ ਦਾ ਜਿਹੜੇ ਲੋਕ ਨੇ, ਇਹਦੇ ਸਿੰਪਟਮਸ ਕੀ ਨੇ? ਜਦੋਂ ਤੁਹਾਨੂੰ ਡਿਪਰੈਸ਼ਨ ਹੁੰਦਾ, ਤੁਸੀਂ ਗੱਲ-ਗੱਲ ਤੇ ਉਦਾਸ ਹੋ ਜਾਂਦੇ ਹੋ, ਤੁਹਾਨੂੰ ਰੋਣ ਵਾਲਾ ਮਨ ਹੁੰਦਾ, ਤੁਸੀਂ ਤੁਹਾਨੂੰ ਹਮੇਸ਼ਾ ਇਹ ਲੱਗਦਾ ਕਿ ਤੁਸੀਂ ਖੁੱਲ੍ਹ ਕੇ ਰੋ ਲਓ, ਤੁਹਾਡਾ ਇਕੱਲੇ ਰਹਿਣ ਨੂੰ ਦਿਲ ਕਰਦਾ, ਤੁਸੀਂ ਜ਼ਿਆਦਾ ਕਰਾਊਡ ਦੇ ਵਿੱਚ ਨਹੀਂ ਜਾ ਸਕਦੇ, ਤੁਹਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਕੀ ਤੁਹਾਨੂੰ ਵੱਡੀਆਂ ਚੀਜ਼ਾਂ ਵੀ ਫਿਰ ਖੁਸ਼ੀ ਨਹੀਂ ਦਿੰਦੀਆਂ, ਤੁਹਾਨੂੰ ਇਕੱਲਾਪਨ ਚੰਗਾ ਲੱਗਦਾ। ਇਹ ਨਹੀਂ ਹੈਗਾ ਕਿ ਜਿਹੜਾ ਬੰਦਾ ਇਕੱਲਾ ਰਹਿੰਦਾ ਉਹ ਸਾਰੇ ਡਿਪਰੈਸ਼ਨ ਦੇ ਪੇਸ਼ੈਂਟ ਨੇ, ਉਹ ਡਿਪੈਂਡ ਕਰਦਾ। ਜੇ ਤੁਸੀਂ ਇਕੱਲੇ ਰਹਿੰਦੇ ਹੋ, ਬੰਦ ਕਰਕੇ ਰੱਖਦੇ ਹੋ ਆਪਣੇ ਆਪ ਨੂੰ, ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਤੁਹਾਨੂੰ ਭੁੱਖ ਨਹੀਂ ਲੱਗਦੀ, ਤੁਹਾਡੇ ਦਿਮਾਗ 'ਚ ਇੱਕੋ ਥਾਟ ਬਾਰ-ਬਾਰ ਚੱਲਦੇ ਰਹਿੰਦੇ ਨੇ, ਬਾਰ-ਬਾਰ ਚੱਲਦੇ ਰਹਿੰਦੇ ਨੇ, ਤੁਸੀਂ ਕਿਸੇ ਵੀ ਮੂਮੈਂਟ ਨੂੰ ਇੰਜੋਏ ਨਹੀਂ ਕਰਦੇ, ਤੁਹਾਡਾ ਤਿਆਰ ਹੋਣ ਨੂੰ ਦਿਲ ਨਹੀਂ ਕਰਦਾ, ਤੁਹਾਨੂੰ ਕਲਰਫੁਲ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਹਨਾ? ਤੁਹਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ, ਤੁਹਾਨੂੰ ਇਹ ਲੱਗਦਾ ਵੀ ਤੁਸੀਂ ਡਿੱਗੇ ਡਿੱਗੇ ਰਹੋ, ਤਾਂ ਤੁਸੀਂ ਹਰ ਟਾਈਮ ਇੱਕ ਝਾਕ 'ਚ ਰਹਿੰਦੇ ਹੋ ਵੀ ਮੈਨੂੰ ਕਦੋਂ ਬੈੱਡ ਮਿਲ ਜੇ ਤੇ ਕਦੋਂ ਮੈਂ ਲੇਟ ਜਾਂ। ਤੁਹਾਡਾ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤੁਹਾਡਾ ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ। ਇਹ ਬਹੁਤ ਹੀ ਬੇਸਿਕ ਜੇ, ਸਿੰਪਲ ਜੇ ਜਿਹੜੇ ਹੈਗੇ ਨੇ ਸਿੰਪਟਮਸ ਨੇ ਕਿ ਇੱਕ ਪਰਸਨ ਡਿਪਰੈਸ਼ਨ ਨਾਲ ਲੜਦਾ ਪਿਆ। ਡਿਪਰੈਸ਼ਨ ਵਾਲਾ ਪਰਸਨ ਹਮੇਸ਼ਾ ਦੋ ਪਰਸਨੈਲਿਟੀਜ਼ ਕੈਰੀ ਕਰਦਾ। ਇੱਕ ਪਰਸਨੈਲਿਟੀ ਉਹ ਹੁੰਦੀ ਆ ਜਿਹਦੇ ਵਿੱਚ ਉਹ ਲੋਕਾਂ ਨੂੰ ਸ਼ੋਅ ਕਰਦਾ ਕਿ ਮੈਂ ਨਾਰਮਲ ਆ, ਮੈਨੂੰ ਕੁਝ ਨਹੀਂ ਹੋਇਆ, ਪਰ ਇੱਕ ਪਰਸਨੈਲਿਟੀ ਉਹ ਹੁੰਦੀ ਆ ਕਿ ਉਹ ਅੰਦਰੋਂ ਅੰਦਰੀ ਆਪਣੇ ਆਪ ਨਾਲ ਲੜਦਾ ਪਿਆ, ਅੰਦਰੋਂ ਅੰਦਰੀ ਚਿੰਤਾ ਕਰਦਾ ਪਿਆ, ਜਿਹੜਾ ਕਿ ਉਹ ਕਿਸੇ ਨੂੰ ਨਹੀਂ ਦੱਸ ਸਕਦਾ। ਇੱਕ ਡਿਪਰੈਸ਼ਨ ਵਾਲਾ ਪਰਸਨ, ਤੁਸੀਂ ਸੋਚ ਕੇ ਦੇਖੋ ਕਿੰਨੀ ਅਜੀਬ ਤੇ ਕਿੰਨੀ ਵਰਸਟ ਲੜਾਈ ਲੜਦਾ ਉਹ, ਕਿ ਉਹ ਲੋਕਾਂ ਨੂੰ ਸ਼ੋਅ ਨਹੀਂ ਕਰਦਾ ਪਿਆ ਤਾਂ ਕਿ ਉਹਨੂੰ ਟੈਗ ਨਾ ਮਿਲ ਜੇ ਕਿ ਇਹ ਤਾਂ ਡਿਪਰੈਸ਼ਨ ਪੇਸ਼ੈਂਟ ਆ, ਇਹਨੂੰ ਕੋਈ ਕੰਮ ਨਾ ਕਹੋ, ਇਹ ਤਾਂ ਡਿਪਰੈਸ਼ਨ ਚ ਆ, ਇਹਨੇ ਕੀ ਪਤਾ ਕੰਮ ਗਲਤ ਕਰ ਦੇਣਾ। ਅਸੀਂ ਦੋ ਘੜੀ ਇੱਕ ਜਿਹੜੇ ਹੁੰਦੇ ਨੇ ਨਾ ਨਸ਼ੇੜੀ, ਆਪਾਂ ਕਹਿੰਦੇ ਆ ਨਸ਼ੇ ਕਰਦੇ ਨੇ ਲੋਕ, ਅਸੀਂ ਉਹਨਾਂ ਨੂੰ ਛੇਤੀ ਕੋਈ ਕੰਮ ਨਹੀਂ ਕਹਿੰਦੇ। ਸਾਨੂੰ ਇਹ ਹੁੰਦਾ ਵੀ ਉਹ ਨਸ਼ੇ ਕਰਕੇ ਪਤਾ ਨਹੀਂ ਕੰਮ ਗਲਤ ਹੀ ਨਾ ਕਰ ਦੇਣ। ਸੋ ਡਿਪਰੈਸ਼ਨ 'ਚ ਜਿਹੜਾ ਪਰਸਨ ਆ ਉਹ ਸੁਸਾਇਟੀ ਦੇ ਟੈਗ ਤੋਂ ਵੀ ਡਰਦਾ ਕਿ ਕਿਤੇ ਮੈਨੂੰ ਇਹ ਟੈਗ ਨਾ ਮਿਲ ਜੇ। ਉਹ ਦੱਸਦਾ ਨਹੀਂ, ਡਰਦਾ ਲੋਕਾਂ ਨੂੰ, ਅੰਦਰੋਂ ਅੰਦਰ ਹੀ ਉਹ ਉਹਨੂੰ ਉਹਦਾ ਡਿਪਰੈਸ਼ਨ ਖਾਈ ਜਾਂਦਾ, ਉਹ ਦੱਸਦਾ ਨਹੀਂ ਕਿਸੇ ਨੂੰ ਕਿ ਮੈਂ ਇਹ ਚੀਜ਼ਾਂ ਫੀਲ ਕਰਦਾ। ਤੁਸੀਂ ਸੋਚ ਕੇ ਦੇਖੋ ਉਹ ਲੜਾਈ ਉਹਦੇ ਲਈ ਕਿੰਨੀ ਵਰਸਟ ਹੋ ਜਾਂਦੀ ਆ ਜਦੋਂ ਉਹ ਕਿਸੇ ਨੂੰ ਦੱਸ ਵੀ ਨਹੀਂ ਪਾਉਂਦਾ। ਸੋ ਸਾਨੂੰ ਸਮਝਣ ਦੀ ਲੋੜ ਆ ਕਿ ਇਹ ਕੋਈ ਬਹੁਤੀ ਭਿਆਨਕ ਬਿਮਾਰੀ ਨਹੀਂ ਹੈਗੀ। ਡਿਪਰੈਸ਼ਨ ਸਾਡੇ ਇੱਕ ਥਾਟ ਨੇ, ਡਿਪਰੈਸ਼ਨ ਸਾਡੀ ਇੱਕ ਸੋਚ ਹੈ ਜਿਹੜੀ ਅਸੀਂ ਆਲਵੇਜ਼ ਆਪਣੇ ਆਪ ਨਾਲ ਕੈਰੀ ਕਰਦੇ ਹਾਂ। ਸਾਡੇ ਥਾਟ ਚੇਂਜ ਹੁੰਦੇ ਨੇ, ਅਸੀਂ ਆਪਣੇ ਮਾਈਂਡ ਨੂੰ ਰਿਲੈਕਸ ਕਰਦੇ ਹਾਂ ਤੇ ਸਾਡਾ ਡਿਪਰੈਸ਼ਨ ਠੀਕ ਹੋ ਸਕਦਾ। ਡਿਪਰੈਸ਼ਨ ਕਦੇ ਵੀ ਦਵਾਈਆਂ ਨਾਲ ਠੀਕ ਨਹੀਂ ਹੁੰਦਾ। ਹੁਣ ਅਸੀਂ ਇਹਦੇ ਸੋਲੂਸ਼ਨ ਕੀ ਨੇ, ਇਹਦੇ ਇਹਨੂੰ ਅਸੀਂ ਸੌਰਟ ਆਊਟ ਕਿੱਦਾਂ ਕਰ ਸਕਦੇ ਹਾਂ, ਇਹ ਪ੍ਰੋਬਲਮ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ, ਅਸੀਂ ਬਹੁਤ ਹੀ ਬਰੀਫ ਦੇ ਵਿੱਚ ਇਹਦੇ ਬਾਰੇ ਗੱਲ ਕਰਾਂਗੇ। ਡਿਪਰੈਸ਼ਨ ਨੂੰ ਕਦੇ ਵੀ ਬਿਮਾਰੀਆਂ, ਮਤਲਬ ਸੌਰੀ, ਡਿਪਰੈਸ਼ਨ ਨੂੰ ਕਦੇ ਵੀ ਦਵਾਈਆਂ ਠੀਕ ਨਹੀਂ ਕਰ ਸਕਦੀਆਂ। ਡਿਪਰੈਸ਼ਨ ਆ ਜਿਹੜਾ ਉਹ ਕਦੇ ਵੀ ਦਵਾਈਆਂ ਨਾਲ ਕਿਉਰ ਨਹੀਂ ਹੁੰਦਾ, ਕਿਉਂਕਿ ਡਿਪਰੈਸ਼ਨ ਦੇ ਵਿੱਚ ਦਵਾਈ ਕਾਹਦੀ ਦੇਣੀ ਆ ਤੁਹਾਨੂੰ ਕਿ ਤੁਹਾਡਾ ਮਾਈਂਡ ਨਾ ਕੰਮ ਕਰੇ? ਐਕਚੁਅਲ ਦੇ ਵਿੱਚ ਤੁਹਾਨੂੰ ਇਹ ਦਵਾਈ ਦੇ ਦਿੱਤੀ ਜਾਂਦੀ ਆ, ਜਿਵੇਂ ਅਸੀਂ ਇੱਕ ਬਿਜਲੀ ਦਾ ਕੱਟ, ਤਾਰ ਕੱਟ ਦਿੰਦੇ ਆ ਨਾ, ਉਹਦਾ ਕਨੈਕਸ਼ਨ ਬੰਦ ਹੋ ਜਾਂਦਾ, ਸਪਲਾਈ ਬੰਦ ਹੋ ਜਾਂਦੀ ਆ। ਸੇਮ ਕੁਛ ਕੁ ਸਮੇਂ ਲਈ ਤੁਹਾਡਾ ਜਿਹੜਾ ਦਿਮਾਗ ਆ ਉਹਦਾ ਕਨੈਕਸ਼ਨ ਕੱਟ ਦਿੱਤਾ ਜਾਂਦਾ ਤੇ ਤੁਹਾਨੂੰ ਇਹ ਲੱਗਦਾ ਮਾਈਂਡ ਰਿਲੈਕਸ ਹੋ ਗਿਆ, ਮੈਨੂੰ ਨੀਂਦ ਆ ਗਈ। ਪਰ ਐਕਚੁਅਲ ਦੇ ਵਿੱਚ ਡਿਪਰੈਸ਼ਨ ਦੀ ਜਿਹੜੀ ਕੋਈ ਮੈਡੀਸਨ ਨਹੀਂ ਬਣੀ। ਡਿਪਰੈਸ਼ਨ ਬਹੁਤ ਹੀ ਨਾਰਮਲ ਜਿਹੀਆਂ ਚੀਜ਼ਾਂ ਨੇ, ਬਹੁਤ ਹੀ ਘਰ ਦੇ ਇਲਾਜ ਨੇ, ਉਹਨਾਂ ਚੀਜ਼ਾਂ ਨਾਲ ਵੀ ਹੀਲ ਹੋ ਸਕਦਾ ਜੇ ਅਸੀਂ ਡਿਪਰੈਸਡ ਪਰਸਨ ਆ ਜਿਹੜਾ ਉਹਦਾ ਸਾਥ ਦਈਏ, ਖੁਦ ਪੇਸ਼ੈਂਸ ਰੱਖ ਕੇ ਅਸੀਂ ਉਹਦਾ ਸਾਥ ਦਈਏ।
ਜਿਹੜਾ ਪਰਸਨ ਡਿਪਰੈਸ਼ਨ ਦੇ ਵਿੱਚ ਆ, ਸਭ ਤੋਂ ਪਹਿਲਾਂ ਤਾਂ ਉਹਦੀ ਪ੍ਰੋਬਲਮ ਸੁਣੋ, ਉਹਦਾ ਦੁੱਖ ਸੁਣੋ ਕਿ ਉਹਨੂੰ ਪ੍ਰੋਬਲਮ ਕੀ ਆ, ਉਹ ਕਿਉਂ ਇਹ ਚੀਜ਼ਾਂ ਫੀਲ ਕਰਦਾ ਪਿਆ। ਤੇ ਫਿਰ ਉਸ ਤੋਂ ਬਾਅਦ ਉਹਨੂੰ ਹਲਕਾ ਮਿਊਜ਼ਿਕ ਲਾ ਕੇ ਦਿਓ ਕਿ ਉਹ ਆਪਣੇ ਮਾਈਂਡ ਨੂੰ ਰਿਲੈਕਸ ਕਰੇ। ਉਹਨੂੰ ਕਹੋ ਕਿ ਤੂੰ ਜਿੱਦਾਂ ਮਰਜ਼ੀ ਬੈਠ ਚਾਹੇ ਲੇਟ, ਹਲਕਾ ਮਿਊਜ਼ਿਕ ਸੁਣ। ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਕਰੋ, ਉਹਦਾ ਰੂਟ ਕਾਜ਼ ਜਾਣਨ ਦੀ ਕੋਸ਼ਿਸ਼ ਕਰੋ ਕਿ ਐਕਚੁਅਲ ਦੇ ਵਿੱਚ ਉਹ ਡਿਪਰੈਸ਼ਨ ਚ ਕਿਉਂ ਆ। ਉਹਨੂੰ ਉਹਦੇ ਲੈਵਲ ਤੱਕ ਜਾ ਕੇ ਸੁਣਨ ਦੀ ਕੋਸ਼ਿਸ਼ ਕਰੋ। ਇੱਕ ਚੀਜ਼ ਹੋਰ ਹੁੰਦੀ ਆ, ਜਦੋਂ ਅਸੀਂ ਜਿਹੜਾ ਪਰਸਨ ਇਦਾਂ ਦਾ ਡਿਪਰੈਸ਼ਨ ਦੇ ਵਿੱਚ ਆ, ਅਸੀਂ ਨਾ ਉਹਦੀਆਂ ਗੱਲਾਂ ਤੋਂ ਖਿੱਝ ਜਾਂਦੇ ਆ, ਕਿਉਂਕਿ ਉਹਨੇ ਤਾਂ ਬਾਲ ਦੀ ਖਾਲ ਉਤਾਰਨੀ ਆ, ਉਸ ਪਰਸਨ ਨੇ ਤਾਂ ਗੱਲ ਡੀਪ ਤੱਕ ਕਰਨੀ ਆ। ਜੇ ਉਹ ਗੱਲਾਂ ਡੀਪ ਤੱਕ ਨਾ ਹੀ ਕਰਦਾ ਤਾਂ ਡਿਪਰੈਸ਼ਨ 'ਚ ਜਾਂਦਾ ਹੀ ਨਾ। ਅਸੀਂ ਨਾ ਉਹਦੀਆਂ ਗੱਲਾਂ ਤੋਂ ਖਿੱਝ ਜਾਂਦੇ ਆ ਕਿ ਸਾਨੂੰ ਇਹਦੀਆਂ ਗੱਲਾਂ ਨੇ ਬੋਰ ਕਰਤਾ ਜਾਂ ਸਾਨੂੰ ਇਹਦੀਆਂ ਗੱਲਾਂ ਨੇ ਤੰਗ ਕਰਤਾ, ਇਹ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ ਜਾਂ ਕਿਉਂ ਨਹੀਂ ਕਰਦੀ। ਉਹ ਨਹੀਂ ਸਮਝੂਗਾ। ਜੇ ਉਹ ਨਹੀਂ ਸਮਝ ਰਿਹਾ ਜਾਂ ਉਹਨੇ ਬਾਲ ਕੀ ਖਾਲ ਉਤਾਰੀ ਆ ਜਾਂ ਗੱਲਾਂ ਉਹਨੇ ਬਹੁਤ ਡੀਪ ਤੱਕ ਕੀਤੀਆਂ ਨੇ, ਫਿਰ ਹੀ ਉਹ ਡਿਪਰੈਸ਼ਨ 'ਚ ਗਿਆ। ਸੋ ਡਿਪਰੈਸ਼ਨ ਵਾਲੇ ਪਰਸਨ ਨੂੰ ਸੰਭਾਲਣ ਲਈ ਹਮੇਸ਼ਾ ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਜਿਹੜਾ ਪਰਸਨ ਇਦਾਂ ਦੇ ਮਰੀਜ਼ ਨੂੰ ਸੰਭਾਲਦਾ, ਉਹ 'ਚ ਜ਼ਿਆਦਾ ਪੇਸ਼ੈਂਸ ਹੋਣੀ ਚਾਹੀਦੀ ਆ। ਸੋ ਉਹਦੀ ਡਾਈਟ ਦਾ ਹਮੇਸ਼ਾ ਧਿਆਨ ਰੱਖੋ, ਕਿਉਂਕਿ ਜਿਹੜਾ ਪਰਸਨ ਇਦਾਂ ਦੀ ਪ੍ਰੋਬਲਮ ਦੇ ਵਿੱਚ ਆ, ਉਹ ਉਹਦੀ ਉਹ ਬਹੁਤ ਹੀ ਪਤਲਾ ਹੋਣਾ ਸ਼ੁਰੂ ਹੋ ਜਾਂਦਾ। ਕਈ ਲੋਕ ਬਹੁਤ ਹੀ ਮੋਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਮੋਟੇ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਪਰਸਨ ਹੈਲਦੀ ਆ। ਉਹਦੀ ਡਾਈਟ ਦਾ ਧਿਆਨ ਰੱਖੋ, ਉਹਨੂੰ ਸੈਰ ਕਰਵਾਓ, ਕਿਉਂਕਿ ਡਿਪਰੈਸਡ ਪਰਸਨ ਆ, ਉਹ ਜਿਮ ਜਾ ਕੇ ਤੱਕ ਐਕਸਰਸਾਈਜ਼ ਕਰ ਨਹੀਂ ਸਕਦਾ, ਇੰਨੀ ਹਿੰਮਤ ਨਹੀਂ ਉਹਦੇ ਵਿੱਚ ਹੁੰਦੀ। ਉਹਨੂੰ ਉਹਨੂੰ ਗੱਲਾਂ ਚ ਲਾਓ, ਉਹਨੂੰ ਵਾਕ ਕਰਵਾਓ ਹਨਾ, ਤਾਂ ਕਿ ਉਹਦਾ ਬਲੱਡ ਸਰਕੂਲੇਸ਼ਨ ਠੀਕ ਹੋਵੇ। ਬਹੁਤ ਹੀ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਰਕੇ ਅਸੀਂ ਡਿਪਰੈਸਡ ਜਿਹੜਾ ਪਰਸਨ ਆ ਉਹਨੂੰ ਉਹਦਾ ਧਿਆਨ ਰੱਖ ਸਕਦੇ ਹਾਂ ਤੇ ਡਿਪਰੈਸ਼ਨ ਤੋਂ ਛੁਟਕਾਰਾ ਦਵਾ ਸਕਦੇ ਹਾਂ, ਕਿਸੇ ਦਾ ਅਸੀਂ ਭਲਾ ਕਰ ਸਕਦੇ ਹਾਂ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਜੇ ਤੁਸੀਂ ਇਸ ਡਿਪਰੈਸ਼ਨ ਦੇ ਬਾਰੇ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਮੇਰੇ ਆਨਲਾਈਨ ਜਿਹੜਾ ਸੈਸ਼ਨ ਵੀ ਅਵੇਲੇਬਲ ਹੈਗਾ ਕਿ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਡਿਪਰੈਸ਼ਨ ਨੂੰ ਹੋਰ ਤੁਸੀਂ ਜੇ ਕੋਈ ਇਦਾਂ ਦਾ ਪਰਸਨ ਹੈਗਾ ਤਾਂ ਤੁਸੀਂ ਉਹਨੂੰ ਉਹਦਾ ਸੈਸ਼ਨ ਲਗਵਾਉਣਾ ਚਾਹੁੰਦੇ ਹੋ ਤਾਂ you most welcome, ਤੁਸੀਂ ਉਹ ਵੀ ਕਰ ਸਕਦੇ ਹੋ। ਜੇ ਤੁਸੀਂ ਡਿਪਰੈਸ਼ਨ ਬਾਰੇ ਹੋਰ ਬੇਸਿਕ ਤੱਕ ਜਾਣਨਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।